ਨਾ ਪੱਖੀ ਸੋਚ ਹਮੇਸ਼ਾ ਬੰਦੇ ਨੂੰ ਪਿੱਛੇ ਖਿੱਚ ਕੇ ਲਿਜਾਂਦੀ ਹੈਗੀ। ਇਹਦੀ ਜਿਹੜੀ ਜਿਉਂਦੀ ਜਾਗਦੀ ਐਗਜ਼ਾਮਪਲ ਤੁਹਾਨੂੰ ਦਈਏ ਕਿ ਜਦੋਂ ਅਸੀਂ ਪਹਿਲੀ ਵਾਰੀ ਲਸਣ ਲਾਈ ਤੇ ਉੱਪਰ ਪਰਾਲੀ ਪਾਈ, ਤਾਂ ਲਗਭਗ ਅੱਸੀ ਪਰਸੈਂਟ ਬੰਦਿਆਂ ਨੇ ਸਿਰਫ ਇਹੀ ਜਿਹੜਾ ਆਪਾਂ ਨੂੰ ਸਵਾਲ ਕੀਤਾ ਜਾਂ ਇਹੀ ਕਿਹਾ ਕਿ ਇਸ ਤਰ੍ਹਾਂ ਜਿਹੜੀ ਲਸਣ ਹੋਣੀ ਸੰਭਵ ਨਹੀਂ ਹੈਗੀ ਗੀ, ਇੰਨੀ ਜ਼ਿਆਦਾ ਪਰਾਲੀ ਦੇ ਵਿੱਚੋਂ ਲਸਣ ਕਿਵੇਂ ਨਿਕਲ ਕੇ ਆਊਗੀ, ਤੇ ਨਾ ਹੀ ਜਿਹੜਾ ਇਹਨੂੰ ਗੁੱਡੇ ਬਿਨਾਂ ਲਸਣ ਵਧੀਆ ਹੋਵੇ। ਇਹ ਚੀਜ਼ਾਂ ਬਾਰੇ ਸੁਣਦੇ ਸੁਣਦੇ ਫਿਰ ਵੀ ਆਪਣੇ ਤਜਰਬੇ ਆਪਾਂ ਜਾਰੀ ਰੱਖੇ ਸੀਗੇ, ਤੇ ਹੁਣ ਜਿਹੜੇ ਇਹ ਤੀਜੇ ਸਾਲ ਦੇ ਵਿੱਚ ਆਪਣੇ ਤਜਰਬੇ ਪਹੁੰਚ ਚੁੱਕੇ ਆ। ਮੋਟੀਆਂ ਵੱਟਾਂ ਦੇ ਉੱਪਰ ਆਪਾਂ ਲਸਣ ਲਾ ਕੇ ਇਸ ਤਰ੍ਹਾਂ ਪਰਾਲੀ ਭਰ ਦਿੰਦੇ ਹੈਗੇ। ਗੜਾਈ ਬਿਲਕੁਲ ਆਪਾਂ ਨੂੰ ਲੋੜ ਨਹੀਂ ਪੈਂਦੀ ਗੀ, ਕਿਸੇ ਤਰ੍ਹਾਂ ਦੀ ਹੋਰ ਚੀਜ਼ ਦੀ ਲੋੜ ਨਹੀਂ ਪੈਂਦੀ। ਇੱਕ ਵਾਰੀ ਜਿਹੜੀ ਆਪਾਂ ਖਾਦ ਦੇਸੀ ਰੂੜੀ ਦੀ ਪਾ ਕੇ ਵੱਟਾਂ ਬਣਾ ਦਿੰਦੇ ਹਾਂ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਲਸਣ ਲਾ ਦਿੰਦੇ ਹੈਗੇ। ਇੱਕ ਕੰਮ ਆਪਾਂ ਜ਼ਰੂਰ ਕਰਦੇ ਹਾਂ ਕੁਦਰਤੀ ਖੇਤੀ ਦੇ ਵਿੱਚ ਜਿਹੜਾ ਬਹੁਤ ਜ਼ਰੂਰੀ ਹੈਗਾ ਕਿ ਹਰ ਸਾਲ ਜਿਹੜਾ ਥਾਂ ਬਦਲ ਕੇ ਆਪਾਂ ਫਸਲਾਂ ਲਾਈ ਦੀਆਂ ਨੇਗੀਆਂ। ਉਹਦੇ ਨਾਲ ਕੀ ਹੁੰਦਾ ਕਿ ਮਿੱਟੀ ਆਪਦੇ ਆਪ ਨੂੰ ਰਿਵਾਈਵ ਕਰ ਲੈਂਦੀ ਹੈ। ਰਿਵਾਈਵ ਤੋਂ ਭਾਵ ਜਿਹੜੇ ਤੱਤਾਂ ਦੀ ਕਿਸੇ ਇੱਕ ਫਸਲ ਨੂੰ ਲੋੜ ਆ, ਉਹ ਦੂਜੀ ਨੂੰ ਘੱਟ ਹੁੰਦੀ ਹੈਗੀ, ਤੇ ਇਸ ਤਰ੍ਹਾਂ ਫਸਲਾਂ ਦਾ ਚੱਕਰ ਬਣਾ ਕੇ ਆਪਾਂ ਚੰਗੀ ਪੈਦਾਵਾਰ ਕੁਦਰਤੀ ਖੇਤੀ ਦੇ ਵਿੱਚ ਲੈ ਸਕਦੇ ਹਾਂ। ਧੰਨਵਾਦ ਜੀ।